ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਾਂਗੇ ਤੇ ਫਿਰ ਆਪਾਂ ਇੱਕ ਬਹੁਤ ਵਧੀਆ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਸ਼ਨ ਪੀਐਚ ਆਈਡੀ ਤੋਂ ਮੈਸੇਜ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਪਟਿਆਲੇ ਤੋਂ ਬਹੁਤ ਬਹੁਤ ਧੰਨਵਾਦ ਜੀ। ਨਾਜ਼ੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਕੌਂਕੇ ਕਲਾਂ ਤੋਂ ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਸਿੱਧੂ ਸਿੱਧੂ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਸਿੱਧੂ, ਬਹੁਤ ਬਹੁਤ ਧੰਨਵਾਦ ਜੀ। ਗੁਰਮੀਤ ਕੌਰ ਮਲੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਤੇ ਉਹਨਾਂ ਨੇ ਸੂਟ ਦੀ ਤਾਰੀਫ ਕੀਤੀ ਹੈ, ਬਹੁਤ ਬਹੁਤ ਧੰਨਵਾਦ ਜੀ। ਕਹਿੰਦੇ ਆ ਕਿ ਤੁਸੀਂ ਆਪਣੇ ਰੰਗ ਨਾਲ ਦਾ ਹੀ ਸੂਟ ਪਾਇਆ ਹੈ। ਉਹ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਬਾਵਾ ਕਲਰ ਜਿਹਾ ਸੂਟ ਆ ਤੇ ਵੀ ਰੰਗ ਨਾਲ ਹੀ ਰਲ ਗਿਆ, ਉਹ ਗੱਲ ਜੀ ਬਣ ਜਾਂਦੀ ਹੈ। ਤੇ ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ ਤੇ ਵੀਰਪਾਲ ਸਿੱਧੂ ਦੀ ਆਈਡੀ ਤੋਂ ਆਪਾਂ ਨੂੰ ਕਿ ਦਸ ਮਿੰਟ ਲਗਾ ਕੇ ਤੁਸੀਂ, ਜੇ ਤੁਸੀਂ ਧੋਣਾ ਚਾਹੁੰਦੇ ਹੋ ਮੂੰਹ ਨੂੰ ਤਾਂ ਧੋ ਵੀ ਸਕਦੇ ਆ, ਜੇ ਤੁਸੀਂ ਨਹੀਂ ਧੋਣਾ ਲਗਾ ਕੇ ਰੱਖ ਸਕਦੇ ਹੋ, ਕੋਈ ਚੱਕਰ ਨਹੀਂ ਜੀ। ਵਧੀਆ ਸਮਾਂ ਤੁਸੀਂ ਸੁਬਾਹ ਧੋ ਲਿਓ ਜੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਗੀ। ਜੇ ਕਈ ਵਾਰ ਹੁੰਦਾ ਹੈ ਕਿ ਆਪਾਂ ਨੂੰ ਐਂ ਜਿਹਾ ਲੱਗਦਾ ਵੀ ਮੈਨੂੰ ਇਚਿੰਗ ਜੀ ਹੋ ਰਹੀ ਹੈ ਜਾਂ ਕੋਈ ਪ੍ਰੋਬਲਮ ਲੱਗਦੀ ਹੈ, ਤੁਸੀਂ ਧੋ ਵੀ ਸਕਦੇ ਹੋ। ਤੇ ਜੇ ਤੁਹਾਨੂੰ ਨਹੀਂ ਕੋਈ ਪ੍ਰੋਬਲਮ, ਫਿਰ ਤੁਸੀਂ ਸੁਬਾਹ ਹੀ ਉੱਠ ਕੇ ਧੋ ਲਿਓ, ਕਿਉਂਕਿ ਇਹਦਾ ਕੋਈ ਮੈਨੂੰ ਨਹੀਂ ਲੱਗਦਾ ਕੋਈ ਪ੍ਰੋਬਲਮ ਤਾਂ ਨਹੀਂ ਹੋਊਗੀ। ਤੇ ਮੈਂ ਤਾਂ ਜਦੋਂ ਲਗਾਉਣੀ ਆ ਤੇ ਮੈਂ ਸੁਬਾਹ ਹੀ ਧੋ ਲੈਂਦੀ ਆ, ਮੈਨੂੰ ਵਧੀਆ ਲੱਗਦਾ ਏ। ਸਰਬਜੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਖੁਸ਼ ਢਿੱਲੋਂ ਫਰੋਮ ਮੌੜ ਮੰਡੀ, ਬਹੁਤ ਬਹੁਤ ਧੰਨਵਾਦ ਜੀ। ਜਸਵੰਤ ਸਿੰਘ, ਬਹੁਤ ਬਹੁਤ ਧੰਨਵਾਦ ਜੀ।
ਤੇ ਚਲੋ ਠੀਕ ਹੈ ਜੀ, ਆਪਾਂ ਕਰਦੇ ਆਂ ਵੀਡੀਓ ਸ਼ੁਰੂ। ਤੇ ਅੱਜ ਬਹੁਤ ਵਧੀਆ ਆਪਾਂ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਦੇਖੋ ਜੀ ਹਨਾ, ਮੌਸਮ ਹੀ ਇਦਾਂ ਦਾ ਹੈ, ਸੌਣ ਭਾਦੋਂ ਦਾ ਜਿਹੜਾ ਟਾਈਮ ਹੁੰਦਾ ਨਾ, ਕਹਿੰਦੇ ਹੁੰਦੇ ਨਾ ਸੌਣ ਭਾਦੋਂ ਦੇ ਗਰਮੀ ਦੇ ਵਿੱਚ ਨਾ ਗੋਰੇ ਵੀ ਕਾਲੇ ਹੋ ਜਾਂਦੇ ਆ। ਸਿਆਣੇ ਲੋਕ ਪਹਿਲਾਂ ਆਂਦੇ ਹੁੰਦੇ ਸੀਗੇ ਕਿ ਸੌਣ ਭਾਦੋਂ ਦੇ ਐਸੇ ਵੱਟ ਮਰੋੜ ਹੁੰਦੇ ਆ ਕਿ ਇਹਦੇ ਨਾਲ ਗੋਰੇ ਵੀ ਜਿਹੜੇ ਉਹ ਵੀ ਕਾਲੇ ਲੱਗਣ ਲੱਗ ਜਾਂਦੇ ਆ। ਤੇ ਰੁੱਤ ਹੀ ਐਸੀ ਹੁੰਦੀ ਹੈ ਹਨਾ, ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਉਹਦੇ ਵਾਸਤੇ ਆਪਾਂ ਨਵੀਆਂ ਨਵੀਆਂ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ ਕਿ ਤੁਹਾਡਾ ਰੰਗ ਕਾਲਾ ਨਾ ਹੋ ਜੇ। ਤੇ ਆਪਾਂ ਦੇਖ ਲਓ ਜੀ ਤੁਹਾਡਾ ਇੰਨਾ ਧਿਆਨ ਰੱਖਦੇ ਆ। ਆਪਾਂ ਨੂੰ ਹੁੰਦਾ ਹੈ ਕਿ ਆਪਣੇ ਜਿਹੜੇ ਭਾਈ ਭੈਣ ਆਪਣੀ ਵੀਡੀਓ ਦੇਖਦੇ ਆ ਤੇ ਆਪਾਂ ਵਧੀਆ ਵਧੀਆ ਰੈਮੇਡੀਜ਼ ਉਹਨਾਂ ਨਾਲ ਸ਼ੇਅਰ ਕਰੀਏ। ਤੇ ਅੱਜ ਆਪਾਂ ਬਹੁਤ ਵਧੀਆ ਇੱਕ ਰੈਮੇਡੀ ਲੈ ਕੇ ਆਏ ਆ, ਜਿਹੜਾ ਆਪਾਂ ਤਿਆਰ ਕਰਾਂਗੇ ਕਣਕ ਦੇ ਆਟੇ ਤੋਂ। ਆ ਦੇਖੋ ਜੀ, ਆਪਾਂ ਇੱਕ ਚਮਚਾ ਤੁਸੀਂ ਕਣਕ ਦਾ ਆਟਾ ਪਾ ਸਕਦੇ ਹੋ ਇਹਦੇ ਵਿੱਚ। ਤੇ ਆਹ ਆਪਾਂ ਲੈ ਲਿਆ ਕੌਫੀ। ਕਣਕ ਦੇ ਆਟੇ ਦੇ ਨਾਲ ਕੀ ਹੁੰਦਾ ਹੈ ਕਿ ਆਪਣੇ ਜੋ ਵੀ ਫੇਸ ਦੇ ਉੱਪਰ ਡਸਟ, ਜੋ ਟੈਨਿੰਗ ਵਗੈਰਾ ਹੁੰਦੀ ਹੈ, ਸਾਰੀ ਉਤਰ ਜਾਂਦੀ ਹੈ। ਤੇ ਆਪਾਂ ਇਹਦੇ ਵਿੱਚ ਪਾ ਲਿਆ ਕੌਫੀ। ਤੇ ਆਹ ਆਪਾਂ ਲੈ ਲਿਆ ਜੀ ਕੱਚਾ ਦੁੱਧ। ਕੱਚਾ ਦੁੱਧ ਪਾ ਲੈਣਾ ਇਹਦੇ ਵਿੱਚ। ਤੇ ਬਹੁਤ ਹੀ ਵਧੀਆ ਇਹਦੇ ਨਾਲ ਤੁਹਾਡੇ ਚਿਹਰੇ ਤੇ ਗਲੋ ਬਹੁਤ ਵਧੀਆ ਆਊਗਾ। ਇਹ ਤੁਸੀਂ ਹਫਤੇ ਵਿੱਚ ਦੀ ਇੱਕ ਵਾਰ ਜੇ ਤੁਸੀਂ ਲਗਾ ਲਿਆ, ਤੁਹਾਡਾ ਰੰਗ ਬਿਲਕੁਲ ਕਾਲਾ ਨਹੀਂ ਹੋਊਗਾ। ਜੇ ਹਫਤੇ ਵਿੱਚ ਦੀ ਇੱਕ ਵਾਰੀ ਲਗਾ ਲਿਆ, ਤੇ ਜੇ ਤੁਸੀਂ ਦੋ ਤਿੰਨ ਵਾਰੀ ਲਗਾ ਲਿਓ ਤਾਂ ਫਿਰ ਤਾਂ ਕਿਆ ਬਾਤਾਂ ਏ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰਕੇ ਮਿਕਸ, ਤੇ ਗਲੋ ਬਹੁਤ ਵਧੀਆ ਆਊਗਾ ਜੀ, ਇੱਕਦਮ ਤੁਹਾਡੇ ਚਿਹਰੇ ਤੇ ਗਲੋ ਆ ਜਾਊਗਾ। ਹਨਾ, ਪ੍ਰੋਗਰਾਮ ਆ ਕੋਈ ਵੀ, ਕਿਉਂਕਿ ਐ ਹੁੰਦਾ ਕਿ ਅੱਜ ਕੱਲ ਕੋਈ ਨਾ ਕੋਈ ਪ੍ਰੋਗਰਾਮ ਤਾਂ ਆਪਾਂ ਨੂੰ ਆਇਆ ਹੀ ਰਹਿੰਦਾ। ਹੁਣ ਆਪਣੇ ਜਿਵੇਂ ਹੋ ਜਾਣਗੇ ਹਨਾ, ਸਾਉਣ ਦੇ ਸੰਧਾਰੇ ਹੋ ਗਏ, ਅੱਗੇ ਸਾਉਣ ਦੀਆਂ ਤੀਆਂ ਤੇ ਜਾਣਾ ਏ, ਤੇ ਅੱਗੇ ਰੱਖੜੀ ਆ ਜੂਗੀ। ਹੁਣ ਐਦਾਂ ਹੈਗਾ ਕਿ ਪ੍ਰੋਗਰਾਮ ਆਪਾਂ ਨੂੰ ਸ਼ੁਰੂ ਹੋ ਜਾਣਗੇ ਹਨਾ, ਫੈਸਟੀਵਲ ਆਉਣੇ ਸ਼ੁਰੂ ਹੋ ਜਾਣਗੇ। ਤੇ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਆਪ ਨੂੰ ਹੁਣੇ ਹੀ ਵਧੀਆ ਕਰਕੇ ਰੱਖ ਲਈਏ ਕਿ ਐਂ ਨਾ ਲੱਗੇ ਕਿ ਆਪਾਂ ਤੀਆਂ ਤੇ ਜਾਈਏ ਤੇ ਕੋਈ ਭੈਣ ਆਪਾਂ ਨੂੰ ਕਵੇ ਕੁੜੇ ਤੇਰਾ ਤਾਂ ਰੰਗ ਬਲਾਂ ਕਾਲਾ ਹੋਇਆ ਪਿਆ ਹਨਾ। ਤੇ ਆਪਾਂ ਇਸ ਤਰੀਕੇ ਨਾਲ ਜਾਣਾ ਏ। ਜਿਹੜੀਆਂ ਭੈਣਾਂ ਮੇਰੀਆਂ ਰਮੇਡੀ ਦੇਖਦੀਆਂ ਏ, ਮੇਰੀਆਂ ਭੈਣਾਂ ਏ ਸੋਹਣੀਆਂ ਲੱਗਣ ਤੀਆਂ ਦੇ ਵਿੱਚ ਜਾ ਕੇ, ਤੇ ਉਹਨਾਂ ਨੂੰ ਕੋਈ ਐਂ ਨਾ ਕਵੇ ਤੁਹਾਡਾ ਫੇਸ ਸਮਾਂ, ਹਰ ਕੋਈ ਇਹ ਪੁੱਛੇ ਕਿ ਤੁਸੀਂ ਕੀ ਲਗਾਇਆ ਏ, ਤੁਹਾਡਾ ਫੇਸ ਬੜਾ ਚਮਕੀ ਜਾਂਦਾ ਏ। ਤੇ ਇਹਨੂੰ ਆਪਾਂ ਇਦਾਂ ਕਰਕੇ ਆਪਣੇ ਫੇਸ ਦੇ ਉੱਪਰ ਲਗਾ ਲੈਣਾ ਹੈ।
ਤੇ ਮੈਨੂੰ ਦੱਸਿਓ ਜ਼ਰੂਰ ਭੈਣੋ ਕਿ ਜਦੋਂ ਤੁਸੀਂ ਤੀਆਂ ਤੇ ਜਾਂ ਤੁਸੀਂ ਰੱਖੜੀ ਤੇ ਹਨਾ ਗਏ ਹੋ ਤਾਂ ਤੁਹਾਨੂੰ ਕਿਸੇ ਨੇ ਕਿਹਾ ਵੀ ਤੁਹਾਡੇ ਰੰਗ ਦਾ ਫਰਕ ਪੈ ਗਿਆ ਜਾਂ ਤੁਹਾਡੀ ਸਕਿਨ ਵਧੀਆ ਹੋ ਗਈ ਪਹਿਲਾਂ ਨਾਲੋਂ। ਕਿਉਂਕਿ ਆਪਾਂ ਜਦੋਂ ਕਾਫੀ ਦੇਰ ਬਾਅਦ ਕਿਸੇ ਨੂੰ ਮਿਲਦੇ ਆ ਨਾ ਤੇ ਫਿਰ ਪਤਾ ਲੱਗਦਾ ਹੈ, ਕਿਉਂਕਿ ਜੇ ਆਪਾਂ ਡੇਲੀ ਆਪਣਾ ਫੇਸ ਖੁਦ ਦੇਖਦੇ ਆ ਆਪਾਂ ਨੂੰ ਓਨਾ ਨਹੀਂ ਪਤਾ ਲੱਗਦਾ। ਜਦੋਂ ਆਪਾਂ ਨੂੰ ਕੋਈ ਦੂਸਰਾ ਦੱਸਦਾ ਨਾ, ਕਾਫੀ ਦੇਰ ਬਾਅਦ ਜਦੋਂ ਕੋਈ ਆਪਾਂ ਨੂੰ ਮਿਲਦਾ ਤੇ ਉਹ ਆਪਾਂ ਨੂੰ ਦੱਸਦਾ ਹੈ ਕਿ ਤੁਹਾਡੇ ਵਿੱਚ ਆਹ ਚੇਂਜਿੰਗ ਆ ਗਈ ਹੈ ਹਨਾ, ਤੇ ਉਸ ਟਾਈਮ ਆਪਾਂ ਨੂੰ ਲੱਗਦਾ ਕਿ ਸੱਚੀ ਇਦਾਂ ਹੋ ਗਿਆ ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ। ਹੁਣ ਕਈ ਵਾਰ ਆਪਾਂ ਹੋ ਹੋ ਜਾਂਦਾ ਥੋੜਾ, ਕਦੇ ਮੋਟੇ ਹੋ ਗਏ, ਕਦੇ ਪਤਲੇ ਹੋ ਗਏ, ਆਪਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਤੇ ਆਪਾਂ ਨੂੰ ਦੂਸਰੇ ਜਦੋਂ ਦੱਸਦੇ ਆ, ਕਿਤੇ ਆਪਾਂ ਜਾਂਦੇ ਆ ਰਿਸ਼ਤੇਦਾਰੀ 'ਚ ਕਹਿਣ ਲੱਗ ਜਾਂਦੀਆਂ ਭੈਣਾਂ ਤੂੰ ਪਹਿਲਾਂ ਨਾਲੋਂ ਮੋਟੀ ਹੋ ਗਈ ਜਾਂ ਤੂੰ ਪਹਿਲਾਂ ਨਾਲੋਂ ਪਤਲੀ ਹੋ ਗਈ। ਤੇ ਇਦਾਂ ਹੁੰਦਾ ਹੈ ਕਿ ਦੂਸਰਾ ਇਨਸਾਨ ਆਪਾਂ ਨੂੰ ਜਲਦੀ ਦੱਸ ਦਿੰਦਾ, ਆਪਾਂ ਨੂੰ ਆਪਣੇ ਤੋਂ ਆਪ ਤੋਂ ਨਹੀਂ ਪਤਾ ਲੱਗਦਾ। ਤੇ ਇਹਨੂੰ ਤੁਸੀਂ ਦਸ ਮਿੰਟ ਲਗਾ ਕੇ ਆਪਣੇ ਫੇਸ ਦੇ ਉੱਪਰ ਰੱਖਣਾ ਹੈ ਤੇ ਦਸ ਮਿੰਟਾਂ ਬਾਅਦ ਤੁਸੀਂ ਠੰਡੇ ਪਾਣੀ ਦੇ ਨਾਲ ਇਹਨੂੰ ਵਾਸ਼ ਕਰ ਲੈਣਾ ਹੈ ਤੇ ਬਹੁਤ ਵਧੀਆ ਇਹਦੇ ਨਾਲ ਗਲੋ ਤੁਹਾਡੀ ਸਕਿਨ ਤੇ ਆਊਗਾ, ਬਹੁਤ ਹੀ ਜ਼ਿਆਦਾ ਵਧੀਆ। ਤੇ ਜਿਹੜੇ ਫੇਸ਼ੀਅਲ ਵਗੈਰਾ ਤੁਸੀਂ ਕਰਾਉਣੇ ਆ ਹਨਾ ਮਾਰਕੀਟ ਜਾ ਕੇ ਪਾਰਲਰ 'ਚ, ਤੇ ਉਹ ਤੁਸੀਂ ਭੁੱਲ ਹੀ ਜਾਓਗੇ। ਇਹ ਵਾਲੀ ਰੈਮੇਡੀ ਲਗਾਓਗੇ ਨਾ ਤੁਹਾਨੂੰ ਐਂ ਲੱਗੂਗਾ ਕਿ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ। ਐਵੇਂ ਕਿਉਂ ਇੰਨੇ ਪੈਸੇ ਖਰਾਬ ਕਰਨੇ ਆ ਜਦੋਂ ਘਰੇ ਹੀ ਆਪਾਂ ਨੂੰ ਕੀ ਆਪਾਂ ਕਣਕ ਦਾ ਆਟਾ ਆਪਣੇ ਕੋਲ ਵਾਧੂ ਹੁੰਦਾ ਏ, ਬਸ ਆਪਾਂ ਅੱਧਾ ਚਮਚਾ ਹੀ ਪਾਇਆ ਏ, ਕਿਉਂਕਿ ਇਹ ਕਿ ਇਕੱਲੇ ਫੇਸ ਤੇ ਲਗਾਉਣਾ, ਤੁਸੀਂ ਬਾਹਾਂ ਤੇ ਆਪਣੀ ਗਰਦਨ ਤੇ ਸਾਰੇ ਤੁਸੀਂ ਲਗਾ ਸਕਦੇ ਹੋ। ਦੇਖੋ ਤੁਸੀਂ ਬਾਹਾਂ ਤੁਹਾਡੀਆਂ ਹੱਥ ਇੱਕਦਮ ਵਧੀਆ ਹੋ ਜਾਣਗੇ, ਕਲੀਨ ਹੋ ਜਾਣਗੇ। ਬਹੁਤ ਵਧੀਆ ਰਿਜ਼ਲਟ ਆ ਇਸ ਚੀਜ਼ ਦਾ। ਹੱਥਾਂ ਤੇ ਵੀ ਇਦਾਂ ਕਰਕੇ ਲਗਾ ਕੇ ਨਾ ਬਹੁਤ ਵਧੀਆ ਰਿਜ਼ਲਟ ਆ। ਤੁਸੀਂ ਇੱਥੋਂ ਤੱਕ ਲਗਾ ਲਿਓ। ਤੁਹਾਨੂੰ ਲੱਗ ਰਿਹਾ ਵੀ ਮੇਰੀਆਂ ਬਾਹਾਂ ਕਾਲੀਆਂ ਲੱਗਦੀਆਂ ਏ ਜਾਂ ਮੇਰੇ ਹੱਥ ਕਾਲੇ ਲੱਗ ਰਹੇ ਆ, ਸਾਰੇ ਲਗਾ ਲਿਓ ਤੁਸੀਂ, ਗਰਦਨ ਤੇ ਲਗਾ ਲਿਓ। ਜੋ ਵੀ ਤੁਹਾਡੇ ਮਤਲਬ ਕਾਲੋ ਜੀ ਜੰਮੀ ਹੋਈ ਹੱਥਾਂ ਪੈਰਾਂ ਤੇ ਜਾਂ ਫੇਸ ਤੇ ਗਰਦਨ ਤੇ ਬਿਲਕੁਲ ਕਲੀਨ ਹੋ ਜੂ ਇੱਕਦਮ। ਦੇਖੋ ਜੀ, ਆਪਾਂ ਤੁਹਾਡੇ ਵਾਸਤੇ ਹਨਾ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਣੇ ਆ ਕਿ ਮੇਰੀਆਂ ਭੈਣਾਂ ਵਧੀਆ ਸਕਿਨ ਹੋ ਜੇ ਉਹਨਾਂ ਦੀ, ਸੋਹਣੀਆਂ ਲੱਗਣ ਤੇ ਜਦੋਂ ਹੀ ਬਾਹਰ ਅੰਦਰ ਕਿਤੇ ਵੀ ਜਾਣ ਤੇ ਉਹਨਾਂ ਨੂੰ ਹਰ ਕੋਈ ਕਵੇ ਕਿ ਬਹੁਤ ਵਧੀਆ ਲੱਗ ਰਹੇ ਹੋ ਤੁਸੀਂ। ਮੇਰੀ ਇਹੀ ਕੋਸ਼ਿਸ਼ ਰਹਿੰਦੀ ਆ ਜੀ। ਤੇ ਤੁਸੀਂ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਸਪੋਰਟ ਕਰਦੇ ਹੋ, ਇੰਨੀ ਇੱਥੋਂ ਤੱਕ ਲੈ ਕੇ ਆਏ ਹੋ। ਤੇ ਪਲੀਜ਼ ਅੱਗੇ ਵੀ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਸੇ ਹੋਰ ਭੈਣ ਦੇ ਵੀ ਕੰਮ ਆ ਜਾਵੇ ਹਨਾ।
ਆਪਣੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਸ਼ੇਅਰ ਕਰ ਦਿਆ ਕਰੋ ਜੀ, ਕਿਉਂਕਿ ਇਹ ਹੈ ਕਿ ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ ਜੀ। ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਜਿੰਨੀ ਵੀਡੀਓ ਆਪਣੀ ਜਾਊਗੀ ਕਿਸੇ ਤੱਕ ਤੇ ਕਿਸੇ ਦਾ ਫਾਇਦਾ ਹੋ ਜਾਵੇ। ਆਪਾਂ ਨੂੰ ਇਹੀ ਹੁੰਦਾ ਏ ਕਿ ਕਿਸੇ ਵੀ ਭੈਣ ਦਾ ਫਾਇਦਾ ਹੋ ਜਾਵੇ, ਐਵੇਂ ਕਿਉਂ ਵੈਸੇ ਵੀ ਆਪਾਂ ਹਨਾ ਪਾਰਲਰ ਤੇ ਜਾਂਦੇ ਆ ਜਾਂ ਕੋਈ ਕਰੀਮਾਂ ਲਗਾਉਂਦੇ ਆ, ਫੇਸ ਖਰਾਬ ਹੋਣ ਲੱਗ ਜਾਂਦਾ। ਇੱਕ ਨਾ ਕਾਫੀ ਦੇਰ ਹੋ ਗਿਆ, ਹੁਣ ਤਾਂ ਮੈਨੂੰ ਪਤਾ ਨਹੀਂ ਕਿਹੜੀ ਹੁੰਦੀ ਸੀਗੀ, ਪੈਨ ਡਰਾਈਵ ਪਤਾ ਨਹੀਂ ਕੀ ਇਦਾਂ ਦੀ ਇੱਕ ਕਰੀਮ ਹੁੰਦੀ ਸੀਗੀ, ਉਹਨੂੰ ਨਾ ਕਾਫੀ ਲੋਕ ਲਗਾਉਂਦੇ ਸੀਗੇ। ਮੈਂ ਨਾਮ ਵੀ ਸ਼ਾਇਦ ਭੁੱਲ ਗਈ, ਗਲਤੀ ਲੈ ਰਹੀ ਆ। ਉਸ ਇਸ ਟਾਈਪ ਦੀ ਕਰੀਮ ਹੁੰਦੀ ਸੀ ਉਹ, ਉਹ ਨਾ ਬਹੁਤ ਲੋਕ ਯੂਜ਼ ਕਰਦੇ ਸੀਗੇ। ਉਹਦੇ ਨਾਲ ਕੀ ਹੁੰਦਾ ਕਿ ਇੱਕ ਵਾਰੀ ਤਾਂ ਨਾ ਐ ਹੋ ਜਾਂਦਾ ਕਿ ਤੁਹਾਡੀ ਸਕਿਨ ਨਾ ਚਮਕਣ ਲੱਗ ਜਾਂਦੀ, ਬਹੁਤ ਵਧੀਆ ਹੋ ਜਾਂਦਾ ਫੇਸ ਤੁਹਾਡਾ। ਤੇ ਜਦੋਂ ਹੀ ਤੁਸੀਂ ਉਹਨੂੰ ਛੱਡ ਦਿੰਦੇ, ਫਿਰ ਉਹ ਤੁਹਾਡਾ ਫੇਸ ਲਾਲ ਲਾਲ ਕਰ ਦਿੰਦੀ। ਮੈਂ ਦੇਖੀ ਆ ਕਾਫੀ ਲੇਡੀਜ਼ ਉਹ ਕਰੀਮ ਵਰਤਦੀਆਂ, ਮੈਂ ਨਾਮ ਹੀ ਭੁੱਲ ਗਿਆ, ਕੁਛ ਇਸ ਟਾਈਪ ਦਾ ਹੀ ਨਾਮ ਆ, ਤੁਸੀਂ ਕਮੈਂਟ ਕਰਿਓ ਜੇ ਕਿਸੇ ਨੂੰ ਪਤਾ ਹੋਵੇ। ਉਹ ਨਾ ਇੰਨੀ ਜ਼ਿਆਦਾ ਮਤਲਬ ਮਾੜੀ ਆਪਣੀ ਸਕਿਨ ਵਾਸਤੇ ਉਹ ਵਾਲੀ ਕਰੀਮ, ਤੇ ਬਹੁਤ ਲੋਕ ਨਾ ਉਹਨੂੰ ਮਤਲਬ ਬਹੁਤ ਲੇਡੀਜ਼ ਇੱਕ ਦੂਜੀ ਨੂੰ ਪੁੱਛ ਕੇ ਕੇਰਾਂ ਆਪਾਂ ਨੂੰ ਐ ਲੱਗਣ ਲੱਗਦਾ ਜਦੋਂ ਕੋਈ ਲਾਉਂਦਾ ਹੈ ਕਿ ਕਿਹੜੇ ਬੜਾ ਸੋਹਣਾ ਮੂੰਹ ਹੋਇਆ ਪਿਆ ਤੇਰਾ, ਕੀ ਲਾਉਣੀ ਆ? ਅਗਲੇ ਨੇ ਦੱਸ ਦਿੱਤਾ ਵੀ ਆਹ ਕਰੀਮ ਮੈਂ ਲਾਉਣੀ ਆ, ਤੇ ਉਹ ਦੂਸਰੀ ਭੈਣ ਨੂੰ ਵੀ ਹੁੰਦਾ ਕਿ ਚਲੋ ਇਹਦਾ ਮੂੰਹ ਸੋਹਣਾ ਲੱਗੀ ਜਾਂਦਾ, ਮੈਂ ਵੀ ਮੰਗਵਾ ਲੈਣੀ ਆ। ਛੱਡ ਦਿੰਦੇ ਹੋ ਜਦੋਂ ਤੁਸੀਂ, ਤੇ ਫਿਰ ਤੁਸੀਂ ਜੇ ਦੇਖੋਗੇ ਇੰਨੀ ਖਰਾਬ ਹੋ ਜਾਂਦੀ ਆ ਨਾ ਆਪਣੀ ਸ਼ਕਲ ਹੀ, ਮਤਲਬ ਹੋ ਜਾਂਦੀ ਬੇਕਾਰ ਵਾਂਗੂ ਲੱਗਦੀ ਆ ਕਿ ਇੰਨਾ ਲਾਲ ਲਾਲ ਫੇਸ ਹੋ ਜਾਂਦਾ ਆਪਣਾ। ਤੇ ਇਦਾਂ ਦੀਆਂ ਕਰੀਮਾਂ ਵਗੈਰਾ ਤੋਂ ਹਨਾ ਬਚਣਾ ਚਾਹੀਦਾ ਆਪਾਂ ਨੂੰ। ਤੇ ਆਹ ਨੈਚੁਰਲ ਜੀਆਂ ਰੈਮੇਡੀ ਆ, ਜੇ ਦੇਖੋ ਜੀ ਤੁਹਾਨੂੰ ਕੋਈ ਫਾਇਦਾ ਨਹੀਂ ਨਾ ਦੇਣਗੀਆਂ, ਤੁਹਾਨੂੰ ਕੋਈ ਨੁਕਸਾਨ ਨਹੀਂ ਦੇਣਗੀਆਂ। ਫਾਇਦਾ ਤਾਂ ਤੁਹਾਨੂੰ ਦੇਣਗੀਆਂ ਹੀ ਦੇਣਗੀਆਂ, ਪਰ ਨੁਕਸਾਨ ਕੋਈ ਨਹੀਂ ਹੋਊਗਾ, ਫਾਇਦਾ ਬਹੁਤ ਜ਼ਿਆਦਾ ਹੋਊਗਾ। ਤੇ ਇਹਨੂੰ ਤੁਸੀਂ ਇਦਾਂ ਕਰਕੇ ਆਵੇ ਦੇਖੋ, ਮੇਰੇ ਸੁੱਕ ਗਿਆ ਹੱਥ ਦੇ ਉੱਪਰੋਂ, ਹੱਥ ਤੇ ਜਲਦੀ ਸੁੱਕ ਗਿਆ ਕਿਉਂਕਿ ਥੋੜਾ ਲਾਇਆ ਸੀਗਾ। ਤੇ ਇਹਨੂੰ ਆਪਾਂ ਇਦਾਂ ਦਾ ਕਰਕੇ ਆਹ ਦੇਖੋ ਜੀ, ਜਿਵੇਂ ਬਟਨਾਂ ਲਾਉਣ, ਆਹ ਦੇਖੋ ਜੀ ਇਦਾਂ ਲਹਿ ਰਿਹਾ ਇਹ ਬੱਤੀਆਂ ਜਿਹੀਆਂ ਬਣ ਬਣ ਕੇ, ਆਹ ਦੇਖੋ। ਤੇ ਇਹ ਨਾ ਪੂਰੀ ਤਰ੍ਹਾਂ ਸਾਫ਼ ਹੋ ਜਾਊਗਾ। ਤੇ ਇਹ ਜਦੋਂ ਆਪਾਂ ਆਪਣੀ ਸਕਿਨ ਤੇ ਵੀ ਮਤਲਬ ਜਦੋਂ ਆਪਾਂ ਇੱਥੇ ਲਗਾਇਆ ਫੇਸ ਦੇ ਉੱਪਰ ਵੀ ਆਵੇ ਡਰਾਈ ਹੋ ਰਿਹਾ ਹੈ, ਇਹ ਜਦੋਂ ਸੁੱਕ ਗਿਆ ਨਾ ਤੇ ਉਦੋਂ ਆਪਾਂ ਇਦਾਂ ਦਾ ਕਰਕੇ, ਤੇ ਇਹ ਜਿਹੜੇ ਆਪਣੇ ਮਤਲਬ ਹੋ ਜਾਂਦੇ ਆ ਨਾ ਫੇਸ਼ੀਅਲ ਹੇਅਰ ਹੋ ਜਾਂਦੇ ਛੋਟੇ ਛੋਟੇ ਜਿਹੇ, ਉਹਦੇ ਨਾਲ ਉਹ ਵੀ ਫਰਕ ਪਊਗਾ ਇਹਦੇ ਨਾਲ। ਜਿਵੇਂ ਅਣਚਾਹੇ ਵਾਲ ਆਪਾਂ ਕਹਿ ਦਿੰਦੇ ਫੇਸ ਦੇ ਉੱਪਰ ਹੋ ਜਾਂਦੇ ਆ ਕਈਆਂ ਦੇ, ਇੱਥੇ ਜੇ ਇੱਥੇ ਬਹੁਤ ਹੁੰਦੇ ਫੇਸ ਦੇ ਉੱਪਰ, ਉਹ ਵੀ ਇਹਦੇ ਨਾਲ ਉਤਰ ਜਾਣਗੇ। ਥੋੜਾ ਜਿਹਾ ਤੁਸੀਂ ਡਰਾਈ ਕਰਕੇ ਤੇ ਇਹਨੂੰ ਇਦਾਂ ਦਾ ਕਰਕੇ ਮਸਲ ਮਸਲ ਕੇ ਤੁਸੀਂ ਲਾ ਲਿਓ, ਫਿਰ ਠੰਡੇ ਪਾਣੀ ਨਾਲ ਫੇਸ ਧੋ ਲਿਓ, ਤੇ ਉਹ ਵੀ ਤੁਹਾਡੀ ਇੱਕ ਮਤਲਬ ਕਈ ਪ੍ਰੋਬਲਮਾਂ ਤੁਹਾਡੀਆਂ ਜਿਹੜੀਆਂ ਦੂਰ ਹੋ ਜਾਣਗੀਆਂ, ਇੱਕਦਮ ਚਿਹਰਾ ਸਾਫ਼ ਹੋ ਜਾਊਗਾ। ਕਿ ਕਈ ਵਾਰ ਐ ਹੁੰਦਾ ਕਈਆਂ ਦੇ ਨਾ ਚਿਹਰੇ ਤੇ ਮਤਲਬ ਬਹੁਤ ਜ਼ਿਆਦਾ ਵਾਲ ਹੁੰਦੇ ਆ, ਉਹਦੇ ਨਾਲ ਵੀ ਚਿਹਰਾ ਕਾਲਾ ਲੱਗਣ ਲੱਗ ਜਾਂਦਾ, ਆਪਾਂ ਨੂੰ ਐਂ ਜਿਹਾ ਲੱਗਦਾ ਰਹਿੰਦਾ ਕਿ ਹਾਏ ਕਾਲਾ ਕਾਲੀ ਜਿਹੀ ਭਾ ਮਾਰਦਾ ਏ, ਉਹਦੇ ਕਰਕੇ ਹੋ ਜਾਂਦਾ। ਕਈਆਂ ਦੇ ਤਾਂ ਗੋਲਡਨ ਜਿਹੇ ਕਲਰ ਦੇ ਹੁੰਦੇ ਆ, ਤੇ ਕਈਆਂ ਦੇ ਐ ਹੁੰਦਾ ਵੀ ਕਾਲੇ ਵਾਲ ਜਿਨ੍ਹਾਂ ਦੇ ਹੁੰਦੇ ਨਾ ਉਹਨਾਂ ਦਾ ਚਿਹਰਾ ਥੋੜਾ ਲੱਗਦਾ ਏ, ਤੇ ਇਹਦੇ ਨਾਲ ਤੁਹਾਨੂੰ ਵਾਲਾਂ ਤੋਂ ਵੀ ਬਹੁਤ ਜ਼ਿਆਦਾ ਰਾਹਤ ਮਿਲੂਗੀ।
ਕਿਉਂਕਿ ਫੇਸ਼ੀਅਲ ਹੇਅਰ ਆ ਜਿਹੜੇ ਉਹ ਵੀ ਨਿਕਲ ਜਾਣਗੇ। ਇਦਾਂ ਦਾ ਕਰਕੇ ਆਪਾਂ ਕਰਾਂਗੇ ਨਾ, ਫੇਸ ਨੂੰ ਆਪਾਂ ਸੁਕਾ ਲੈਣਾ ਚੰਗੀ ਤਰ੍ਹਾਂ। ਹਜੇ ਸੁੱਕਿਆ ਨਹੀਂਗਾ, ਉਹ ਦੇਖੋ ਜੀ, ਹਲੇ ਗਿੱਲਾ ਹੈ। ਆਵੇ ਹੱਥ ਸੁੱਕ ਗਏ ਤੇ ਹੱਥ ਦੇਖੋ ਕਿੰਨਾ ਮੁਲਾਇਮ ਮੁਲਾਇਮ ਹੋ ਗਏ ਜਿੱਥੋਂ ਮੈਂ ਉਤਾਰਿਆ ਹੈ। ਵਧੀਆ ਹੋ ਗਏ, ਹੱਥਾਂ ਦੇ ਜਲਦੀ ਸੁੱਕ ਗਿਆ। ਬਾਕੀ ਤੁਸੀਂ ਕਮੈਂਟ ਕਰਿਆ ਕਰੋ ਜੀ ਵੱਧ ਤੋਂ ਵੱਧ, ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਐ ਤੁਸੀਂ ਦੱਸਿਆ ਕਰੋ ਜ਼ਰੂਰ। ਫਿਰ ਐ ਹੁੰਦਾ ਹਨਾ, ਸਾਨੂੰ ਵੀ ਥੋੜਾ ਜਿਹਾ ਵਧੀਆ ਲੱਗੂਗਾ ਕਿ ਆਪਾਂ ਇੰਨੀ ਮਿਹਨਤ ਕਰਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ। ਤੇ ਤੁਸੀਂ ਜ਼ਰੂਰ ਦੱਸਿਆ ਕਰੋ ਜੀ ਕਿਵੇਂ ਲੱਗਦੀਆਂ ਸਾਡੀਆਂ ਵੀਡੀਓ ਤੁਹਾਨੂੰ, ਤੇ ਕਮੈਂਟ ਕਰਿਆ ਕਰੋ ਤੁਸੀਂ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। ਦੇਖੋ ਜੀ, ਆਪਾਂ ਹਨਾ ਤੁਹਾਡੇ ਇੱਕ ਐ ਹੁੰਦਾ ਹੈ ਕਿ ਇੱਕ ਹਰ ਕਿਸੇ ਨੂੰ ਕੋਈ ਵੀ ਕੰਮ ਆਪਾਂ ਕਰਦੇ ਹਾਂ, ਕਿਸੇ ਦਾ ਆਸਰਾ ਤੱਕ ਕੇ ਆਪਾਂ ਕੰਮ ਸ਼ੁਰੂ ਕਰਦੇ, ਇੱਕ ਵਾਹਿਗੁਰੂ ਦਾ ਆਪਾਂ ਓਟ ਆਸਰਾ ਲੈਂਦੇ ਆ ਤੇ ਇੱਕ ਆਪਾਂ ਚਲੋ ਆਪਣੇ ਭੈਣ ਭਰਾਵਾਂ ਦਾ ਵੀ ਕਹਿ ਦਿੰਨੇ ਵੀ ਆਸਰਾ, ਇਹਦੇ ਕਰਕੇ ਆਪਾਂ ਆਹ ਕੰਮ ਸ਼ੁਰੂ ਕਰ ਲਿਆ। ਤੇ ਆਪਾਂ ਇਹੀ ਸਮਝਿਓ ਕਿ ਆਪਾਂ ਤੁਹਾਡੇ ਕਰਕੇ ਕੰਮ ਆਪਣਾ ਆਪਾਂ ਸ਼ੁਰੂ ਕੀਤਾ YouTube ਤੇ, ਤੇ ਤੁਸੀਂ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਤੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਜੀ। ਬਾਕੀ ਚਲੋ ਹਨਾ, ਪ੍ਰਮਾਤਮਾ ਨੇ ਜੋ ਵੀ ਆਪਾਂ ਨੂੰ ਜਿੰਨਾ ਕੁ ਜੋ ਕਰਨਾ ਹੈ ਉਹ ਵਾਹਿਗੁਰੂ ਨੇ ਹੀ ਕਰਨਾ ਹੈ, ਬਸ ਉਹਦਾ ਆਸਰਾ ਆਪਾਂ ਨੂੰ ਜ਼ਰੂਰੀ ਹੈਗਾ ਏ। ਤੇ ਆਪਾਂ ਹਮੇਸ਼ਾ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿੰਦੇ ਆ, ਖੁਸ਼ ਆ ਆਪਾਂ, ਜਿੱਥੇ ਵੀ ਆਪਾਂ ਨੂੰ ਰੱਖਿਆ ਰੱਬ ਨੇ ਬਹੁਤ ਵਧੀਆ ਰੱਖਿਆ ਏ। ਪ੍ਰਮਾਤਮਾ ਹਮੇਸ਼ਾ ਬਸ ਆਪਣੀ ਮਿਹਰ ਵਾਲਾ ਹੱਥ ਸਿਰ ਤੇ ਰੱਖੇ ਸਾਰਿਆਂ ਦੇ, ਤੰਦਰੁਸਤੀਆਂ ਬਖਸ਼ੇ ਹਰ ਕਿਸੇ ਨੂੰ। ਤੇ ਬਾਕੀ ਜੀ ਪੈਸੇ ਧੇਲੇ ਦੀਆਂ ਤਾਂ ਚਲੋ ਗੱਲਾਂ ਬਾਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਉਹ ਤਾਂ ਐਡਾ ਕੋਈ ਚੱਕਰ ਨਹੀਂ ਹੁੰਦਾ। ਮੇਨ ਹੁੰਦੀ ਆ ਜੀ ਤੰਦਰੁਸਤੀ, ਕਿ ਤੰਦਰੁਸਤੀ ਹੋਵੇ ਤਾਂ ਸਭ ਕੁਝ ਹੀ ਹੈ। ਜਦੋਂ ਆਪਾਂ ਦੇਖਦੇ ਹਾਂ ਜੀ ਕਿਤੇ ਚਲੇ ਜਾਂਦੇ ਹਾਂ ਨਾ ਹਸਪੀਟਲ ਦੇ ਵਿੱਚ, ਉੱਥੇ ਜਾ ਕੇ ਦੇਖੇ ਨਹੀਂ ਜਾਂਦੇ ਲੋਕ ਕਹੀਦਾ, ਉਦੋਂ ਇਹ ਆਪਾਂ ਸੋਚਦੇ ਹਾਂ ਕਿ ਵਾਹਿਗੁਰੂ ਪੈਸਾ ਘੱਟ ਦੇ ਦੀ ਪਰ ਤੰਦਰੁਸਤੀ ਜ਼ਰੂਰ ਦਿਓ, ਕਿਉਂਕਿ ਜੇ ਤੰਦਰੁਸਤੀ ਆ ਤਾਂ ਸਭ ਕੁਝ ਆ। ਪੈਸਾ ਤਾਂ ਆਪਾਂ ਕਮਾ ਲਾਂਗੇ ਜੇ ਆਪਣੇ ਤੰਦਰੁਸਤੀ ਆ। ਤੇ ਦੇਖ ਕੇ ਬਹੁਤ ਮਨ ਨੂੰ ਮਤਲਬ ਇਦਾਂ ਮਨ ਦੁਖੀ ਹੁੰਦਾ ਏ ਕਿ ਕਹੀਦਾ ਵੀ ਇੰਨੀਆਂ ਭੈੜੀਆਂ ਤੋਂ ਭੈੜੀਆਂ ਬਿਮਾਰੀਆਂ ਏ, ਤੇ ਉੱਥੇ ਜਾ ਕੇ ਪਤਾ ਲੱਗਦਾ ਆਪਾਂ ਨੂੰ। ਤੇ ਵਾਹਿਗੁਰੂ ਹਰ ਕਿਸੇ ਤੇ ਆਪਣਾ ਮਿਹਰਾਂ ਵਾਲਾ ਹੱਥ ਰੱਖਿਆ ਕਰੋ, ਤੰਦਰੁਸਤੀ ਦਿਆ ਕਰੋ। ਆਪਾਂ ਤਾਂ ਇਹੀ ਅਰਦਾਸ ਕਰਦੇ ਆਂ ਸਵੇਰ ਸ਼ਾਮ ਉੱਠ ਕੇ ਕਿ ਚਲੋ ਹਰ ਕਿਸੇ ਨੂੰ ਤੰਦਰੁਸਤੀ ਰੱਖੇ ਪ੍ਰਮਾਤਮਾ। ਤੇ ਚਲੋ ਜੀ, ਆਪਣਾ ਫੇਸ ਫੇਸ ਪੈਕ ਹੀ ਆਪਾਂ ਕਹਿ ਸਕਦੇ ਹਾਂ ਇਹਨੂੰ, ਸੁੱਕਣ ਵਾਲਾ ਹੀ ਆ। ਤੇ ਫਿਰ ਆਪਾਂ ਤੁਹਾਨੂੰ ਲਾ ਕੇ ਤੇ ਫਿਰ ਦਿਖਾਉਨੇ ਆ। ਤੇ ਹਾਂਜੀ, ਆਪਾਂ ਧੋਇਆ ਆ ਫੇਸ ਨੂੰ ਆਪਣੇ ਨੂੰ ਤੇ ਬਹੁਤ ਜ਼ਿਆਦਾ ਵਧੀਆ ਗਲੋ ਆ ਗਿਆ। ਤੇ ਜਿਹੜੇ ਲੋਕ ਡਰਦੇ ਆ ਨਾ ਕਿ ਸੌਣ ਭਾਦੋਂ ਦੇ ਵਿੱਚ ਅਸੀਂ ਕਾਲੇ ਨਾ ਹੋ ਜਾਈਏ, ਤੇ ਉਹ ਤੁਸੀਂ ਇਹ ਵਾਲੀ ਰੈਮੇਡੀ ਯੂਜ਼ ਕਰਨੀ ਸ਼ੁਰੂ ਕਰ ਦਿਓ ਤੇ ਬਹੁਤ ਜ਼ਿਆਦਾ ਵਧੀਆ ਗਲੋ ਆ ਗਿਆ ਫੇਸ ਦੇ ਉੱਪਰ, ਇੱਕਦਮ ਵਧੀਆ ਹੋ ਗਿਆ, ਬਹੁਤ ਹੀ ਜ਼ਿਆਦਾ ਫਰਕ ਪੈ ਗਿਆ। ਤੇ ਤੁਸੀਂ ਕੋਈ ਔਖਾ ਕੰਮ ਨਹੀਂ ਜੀ, ਬਿਲਕੁਲ ਹੀ ਸੌਖੇ ਜਿਹੇ ਕੰਮ ਆਪਾਂ ਦੱਸਦੇ ਆ ਹਮੇਸ਼ਾ ਹੀ ਤੁਹਾਨੂੰ।
ਕਿਉਂਕਿ ਮੈਨੂੰ ਇਹੀ ਹੁੰਦਾ ਹੈ ਕਿ ਮੇਰੀਆਂ ਭੈਣਾਂ, ਮੈਨੂੰ ਲੱਗਦਾ ਹੈ ਕਿ ਜਿਵੇਂ ਮੈਂ ਨਹੀਂ ਜ਼ਿਆਦਾ ਹਨਾ ਅਫੋਰਡ ਕਰ ਸਕਦੀ ਕਿ ਮੈਂ ਉਹ ਚੀਜ਼ ਮਹਿੰਗੀਆਂ ਮਹਿੰਗੀਆਂ ਉਹ ਲੈ ਆਵਾਂ, ਮੈਂ ਆਹ ਲੈ ਕੇ ਲਾ ਲਵਾਂ। ਮੈਨੂੰ ਐ ਹੁੰਦਾ ਕਿ ਆਪਾਂ ਹਨਾ ਮਿਡਲ ਕਲਾਸ ਫੈਮਿਲੀ ਦੇ ਜਿੰਨੇ ਵੀ ਲੋਕ ਹੁੰਦੇ ਆ, ਭੈਣਾਂ ਹੁੰਦੀਆਂ, ਖਾਸ ਕਰਕੇ ਭੈਣਾਂ ਦੇ ਕੋਲੇ ਨਾ ਇੰਨਾ ਪੈਸਾ ਧੇਲਾ ਨਹੀਂ ਹੁੰਦਾ। ਚਲੋ ਜੀ, ਜਿਹੜੇ ਕੋਈ ਆਪਣਾ ਜੌਬ ਵਗੈਰਾ ਕਰਦੇ ਉਹ ਤਾਂ ਅਫੋਰਡ ਕਰ ਸਕਦੇ ਆ, ਪਰ ਜਿਹੜੀਆਂ ਹਾਊਸ ਵਾਈਫ ਭੈਣਾਂ ਏ ਉਹਨਾਂ ਕੋਲੇ ਇੰਨਾ ਪੈਸਾ ਨਹੀਂ ਹੁੰਦਾ। ਉਹ ਬਸ ਇੰਨਾ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਨਾਲ ਆਪਣੇ ਆਪ ਨੂੰ ਵਧੀਆ ਵੀ ਰੱਖ ਸਕਦੀਆਂ ਏ ਤੇ ਕੋਈ ਖਰਚਾ ਵੀ ਨਹੀਂਗਾ, ਘਰ ਦੇ ਵੀ ਨਹੀਂ ਕਹਿੰਦੇ। ਜੇ ਆਪਾਂ ਰੋਜ਼ ਮੰਗਾਈ ਜਾਵਾਂਗੇ ਘਰਦਿਆਂ ਤੋਂ ਵੀ ਸਾਨੂੰ ਆਹ ਲਿਆ ਦਿਓ, ਉਹ ਲਿਆ ਦਿਓ ਜੀ, ਉਹ ਵੀ ਤੰਗ ਆ ਜਾਂਦੇ। ਉਹ ਕਹਿੰਦੇ ਲੈ ਤੁਹਾਡਾ ਤੁਸੀਂ ਰੋਜ਼ ਹੀ ਕੁਛ ਨਾ ਕੁਛ ਮੰਗਾਈ ਜਾਂਦੇ ਹੋ। ਤੇ ਜਿਹੜੀਆਂ ਮੈਂ ਚੀਜ਼ਾਂ ਦੱਸਦੀ ਆ, ਮੈਨੂੰ ਐਂ ਹੁੰਦਾ ਕਿ ਮੇਰੀਆਂ ਭੈਣਾਂ ਨੂੰ ਕੋਈ ਇਹ ਨਾ ਕਵੇ। ਆ ਦੇਖੋ ਜੀ, ਹੱਥ ਵੀ ਸਾਫ਼ ਹੋ ਗਏ ਇੱਕਦਮ। ਮੈਂ ਥੋੜਾ ਜਿਹਾ ਹੱਥਾਂ ਤੇ ਵੀ ਲਗਾ ਲਿਆ ਸੀ। ਤੁਸੀਂ ਬਾਹਾਂ ਤੇ, ਕਈ ਭੈਣਾਂ ਅੱਧੀ ਬਾਂਹ ਦਾ ਸੂਟ ਪਹਿਨਦੀਆਂ, ਉਹਨਾਂ ਦੀਆਂ ਬਾਹਾਂ ਇੱਥੋਂ ਕਾਲੀਆਂ ਹੋ ਜਾਂਦੀਆਂ ਹਨਾ। ਇੱਕ ਤੁਸੀਂ ਗਰਮੀ ਦੇ ਵਿੱਚ ਨਾ, ਸਰਦੀ ਵਿੱਚ ਚਾਹੇ ਸਰਦੀ ਵਾਲੇ ਸੂਟਾਂ ਦੀ ਆਪਾਂ ਅੱਧੀ ਬਾਂਹ ਕਰਵਾ ਸਕਦੇ, ਕਿਉਂਕਿ ਆਪਾਂ ਕੋਟੀ ਪਾ ਲੈਂਦੇ ਆ। ਤੇ ਗਰਮੀ ਦੇ ਵਿੱਚ ਹਮੇਸ਼ਾ ਤੁਸੀਂ ਇੰਨੀ ਇੰਨੀ ਬਾਜੂ ਆਪਣੀ ਰਖਾਇਆ ਕਰੋ। ਕਈ ਭੈਣਾਂ ਕੀ ਕਰਦੀਆਂ, ਅੱਧੀ ਬਾਂਹ ਦਾ ਸੂਟ ਪਾਉਂਦੀਆਂ ਨਾ ਜਦੋਂ, ਤੇ ਇੰਨੀ ਇੰਨੀਆਂ ਬਾਹਾਂ ਆਪਣੀਆਂ ਸਾਰੀਆਂ ਕਾਲੀਆਂ ਲੱਗਦੀਆਂ ਤੇ ਉਹ ਐ ਲੱਗਦਾ ਬੁਰਾ ਜਿਹਾ ਲੱਗਣ ਲੱਗ ਜਾਂਦਾ, ਟੈਨਿੰਗ ਜਿਹੀ ਹੋ ਜਾਂਦੀ ਹੈ, ਅਜੀਬ ਜਿਹਾ ਲੱਗਦਾ ਏ। ਤੇ ਤੁਸੀਂ ਇੰਨੀ ਕੁ ਬਾਜੂ ਵਾਲਾ ਸੂਟ ਪਾ ਲਿਆ ਕਰੋ, ਵਧੀਆ ਬਾਹਾਂ ਤੁਹਾਡੀਆਂ ਢੱਕੀਆਂ ਰਹਿਣਗੀਆਂ ਤੇ ਵਧੀਆ ਰਹੂਗਾ। ਤੇ ਦੇਖੋ ਜੀ, ਤੁਸੀਂ ਇੱਥੋਂ ਤੱਕ ਬਾਹਾਂ ਤੇ ਲਗਾ ਸਕਦੇ ਹੋ, ਗਰਦਨ ਤੇ, ਇਹਨਾਂ ਨਾਲ ਸਾਰੇ ਇੱਧਰ ਬੈਕ ਤੇ ਸਾਰੇ ਲਗਾ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ। ਕਈਆਂ ਭੈਣਾਂ ਦੀ ਇੱਥੋਂ ਗਰਦਨ ਬਹੁਤ ਕਾਲੀ ਹੁੰਦੀ ਆ, ਤੁਸੀਂ ਇਹ ਰੈਮੇਡੀ ਗਰਦਨ ਤੇ ਵੀ ਯੂਜ਼ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਜੀ ਇਸ ਚੀਜ਼ ਦਾ। ਦੇਖੋ ਜੀ, ਆਪਾਂ ਉਹੀ ਚੀਜ਼ ਦਿਖਾਉਂਦੇ ਆ ਤੁਹਾਨੂੰ, ਹਮੇ ਪਤਾ ਹੀ ਇੰਨਾ ਟਾਈਮ ਹੋ ਚੱਲਿਆ ਹਨਾ ਤੁਸੀਂ ਮੇਰੇ ਨਾਲ ਜੁੜੇ ਹੋ। ਮੈਂ ਉਹੀ ਚੀਜ਼ ਦਿਖਾਉਂਦੀ ਆ ਤੁਹਾਨੂੰ ਜਿਹਦਾ ਕੋਈ ਅਸਰ ਵਧੀਆ ਰਿਜ਼ਲਟ ਹੁੰਦਾ ਹੋਵੇ। ਕਈ ਵੀਡੀਓ ਐਸੀਆਂ ਪਈਆਂ YouTube ਤੇ ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ ਹੁੰਦਾ। ਉਹ ਐਦਾਂ ਹੁੰਦਾ ਹੈ ਕਿ ਆਪਾਂ ਕਰਕੇ ਜੇ ਦੇਖ ਵੀ ਲਈਏ ਨਾ ਵੀ ਆਹ ਚੀਜ਼ ਇਹਨਾਂ ਨੇ ਤਾਂ ਇਦਾਂ ਕਰ ਲਈ, ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਐਡਿਟ ਕਰਦੇ ਆ। ਉਹ ਜਿਵੇਂ ਨਾ ਇੱਕ ਮੈਂ ਵੀਡੀਓ ਦੇਖੀ ਜਾਵਾਂ, ਕੁੱਕਰ ਦੇ ਵਿੱਚ ਇੱਕ ਲੇਡੀਜ਼ ਨੇ ਨਾ ਪਾ ਦਿੱਤੇ ਢਾਲੇ ਪਾ ਦਿੱਤੇ, ਪੈਸੇ ਪਾਤੇ, ਮਤਲਬ ਜਿਹੜੇ ਆਪਾਂ ਕਹਿੰਦੇ ਵੀ ਢਾਲੇ ਪਾਤੇ ਵਿੱਚ, ਕੁੱਕਰ ਦੇ ਵਿੱਚ ਢਾਲੇ ਪਾ ਕੇ ਉੱਪਰ ਉਹਨੇ ਪਾ ਦਿੱਤਾ ਦੂਸਰਾ ਲਾਜਵਰ, ਜਿਹਨੂੰ ਆਪਾਂ ਕਹਿ ਦਿੰਦੇ ਆ ਉਜਾਲਾ, ਉਜਾਲੇ ਦੀਆਂ ਚਾਰ ਪੰਜ ਬੂੰਦਾਂ ਉਹਨੇ ਉਹਦੇ ਵਿੱਚ ਪਾਤੀਆਂ। ਬਾਅਦ ਵਿੱਚ ਕੁੱਕਰ ਦਾ ਢੱਕਣ ਖੋਲ ਕੇ ਦਿਖਾਦਾ, ਵਿੱਚ ਨਾ ਸੌ ਸੌ ਦੇ ਨੋਟ ਬਣ ਗਏ। ਤੇ ਮੇਰਾ ਬੇਟਾ ਮੈਨੂੰ ਕਹਿੰਦਾ ਨਾ, ਉਹ ਦੇਖੀ ਜਾਂਦਾ ਸੀ ਵੀਡੀਓ, ਮੈਨੂੰ ਕਹਿੰਦਾ ਆਪਾਂ ਵੀ ਬਣਾਈਏ ਮੰਮਾ, ਏਦਾਂ ਪੈਸੇ ਬਣ ਜਾਂਦੇ, ਆਪਾਂ ਢਾਲੇ ਇਕੱਠੇ ਕਰਦਾ ਫਿਰੇ, ਆਪਣੇ ਢਾਲੇ ਹੈਗੇ ਆ। ਮੈਂ ਕਿਹਾ ਵੀ ਨਹੀਂ, ਏਦਾਂ ਨਹੀਂ ਹੁੰਦਾ। ਕਹਿੰਦਾ ਨਹੀਂ ਲੈ ਮੈਂ ਆਪ ਵੀਡੀਓ ਦੇਖੀ ਆ। ਫਿਰ ਮੈਨੂੰ ਲੱਭ ਲੁੱਭ ਕੇ ਉਹਨੇ ਵੀਡੀਓ ਦਿਖਾਈ। ਮੈਂ ਕਿਹਾ ਨਹੀਂ, ਇਹ ਤਾਂ ਨਾ ਵੈਸੇ ਹੀ ਐਡਿਟ ਕਰਕੇ ਬਣਾ ਦਿੰਦੇ ਆ ਇੱਕ ਮਨੋਰੰਜਨ ਵਾਸਤੇ, ਤੇ ਉਹ ਇਦਾਂ ਜੇ ਪੈਸੇ ਬਣਨ ਲੱਗ ਜਾਣ ਤਾਂ ਫੇਰ ਕਾਹਦੇ ਉਹ ਹੈਗਾ, ਫਿਰ ਤਾਂ ਕਿਸੇ ਨੂੰ ਲੋੜ ਹੀ ਨਹੀਂ ਕੰਮ ਕਰਨ ਦੀ। ਤੇ ਮੈਂ ਕਿਹਾ ਨਹੀਂ, ਇਹ ਤਾਂ ਵੈਸੇ ਹੀ ਆ। ਤੇ ਹੁਣ ਬੱਚੇ ਛੋਟੇ ਆ ਜਿਹੜੇ ਦੇਖਦੇ, ਉਹਨਾਂ ਨੂੰ ਐਂ ਲੱਗਦਾ ਵੀ ਸੱਚੀ ਇਦਾਂ ਹੋ ਜਾਂਦਾ ਹੈ। ਤੇ ਮੈਂ ਖੁਦ ਵੀ ਬੜਾ ਹੀ ਹੈਰਾਨ ਹੋਈ, ਮੈਂ ਇੰਨਾ ਹੱਸੀ ਦੇਖ ਕੇ, ਮੈਂ ਘਰੇ ਵੀ ਸਾਰਿਆਂ ਨੂੰ ਦਿਖਾਈ। ਮੈਂ ਕਿਹਾ ਦੇਖੋ ਇਦਾਂ ਕੁੱਕਰ ਦੇ ਵਿੱਚ ਹੀ ਉਹਨਾਂ ਨੇ ਪੈਸੇ ਸੌ ਸੌ ਦੇ ਨੋਟ ਬਣ ਗਏ ਨੀਲੇ ਨੀਲੇ। ਤੇ ਉਹ ਇਦਾਂ ਹੋ ਜਾਂਦਾ ਹਨਾ, ਜਦੋਂ ਆਪਾਂ ਦੇਖਦੇ ਆ ਵੀ ਵੀਡੀਓ ਦੇ ਵਿੱਚ ਹੁੰਦਾ ਕੁਛ ਆ, ਬਾਅਦ ਵਿੱਚ ਕੁਝ ਹੋਰ ਹੀ ਨਿਕਲਦਾ ਏ, ਜਦ ਕਿ ਉਹ ਕੋਈ ਸੱਚਾਈ ਨਹੀਂ ਹੁੰਦੀ। ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਕੁਝ ਕੁ ਲੋਕ ਹੈਗੇ ਜਿਹੜੇ ਇਦਾਂ ਦੀਆਂ ਵੀਡੀਓ ਪਾਉਂਦੇ ਆ ਹਨਾ, ਤੇ ਬਾਕੀ ਤਾਂ ਚਲੋ ਸਾਰੇ ਜੋ ਵੀ ਹੈਗੇ ਆ, ਆਪਾਂ ਕਹਿੰਦੇ ਵੀ ਚਲੋ ਸਾਰੇ ਵਧੀਆ ਹੀ ਪਾਉਂਦੇ ਆ ਵੀਡੀਓ। ਜੋ ਵੀ ਇਦਾਂ ਭੈਣਾਂ ਮੇਰੇ ਵਾਂਗੂ ਕੋਈ ਵੀ ਦੱਸਦੀਆਂ ਏ ਰੈਮੇਡੀਜ਼, ਉਹਨਾਂ ਦਾ ਵਧੀਆ ਹੁੰਦੇ ਆ, ਖਾਣੇ ਬਾਰੇ ਦੱਸਦੀਆਂ ਏ ਵਧੀਆ ਹੁੰਦਾ। ਤੇ ਇਹ ਕਈ ਵੀਡੀਓ ਇਦਾਂ ਦੀਆਂ ਫਨੀ ਲਾ ਲਓ ਕਿ ਫਨ ਵਾਸਤੇ ਲੋਕ ਪਾ ਦਿੰਦੇ ਆ, ਪਰ ਉਹ ਬੱਚਿਆਂ ਤੇ ਥੋੜਾ ਜਿਹਾ ਅਸਰ ਗਲਤ ਕਰ ਜਾਂਦੀਆਂ, ਬੱਚਿਆਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਸੱਚੀ ਇਦਾਂ ਹੁੰਦਾ ਏ। ਤੇ ਇੱਕ ਵਾਰੀ ਪਹਿਲਾਂ ਵੀ ਆਈ ਸੀ ਵੀਡੀਓ ਕਿ ਕਿਸੇ ਨੇ ਢਾਲੇ ਨੱਪ ਤੇ ਉਹ ਬੂਟਾ ਉੱਗਿਆ ਹੋਇਆ, ਬੂਟੇ ਨੂੰ ਦਿਖਾ ਤੇ ਵੀ ਪੈਸੇ ਲੱਗੇ ਪਏ ਆ। ਉਹ ਬੱਚਿਆਂ ਨੂੰ ਐ ਹੁੰਦਾ ਵੀ ਆਪਾਂ ਵੀ ਢਾਲੇ ਨੱਪ ਦਈਏ। ਸਾਡੇ ਤਾਂ ਮੇਰਾ ਤਾਂ ਬੇਟਾ ਕਰਦਾ ਵੀ ਉਵੇਂ ਹੀ ਹੈ, ਜਿਵੇਂ ਦੇਖ ਲਿਆ ਉਹਨੇ ਤਾਂ ਸਾਡੇ ਗਮਲਾ ਸੀਗਾ, ਉਹਦੇ ਵਿੱਚ ਚੱਕ ਕੇ ਦੋ ਤਿੰਨ ਢਾਲੇ ਨੱਪ ਤੇ ਉਹ ਦੇਖਦਾ ਰਿਹਾ ਕਰੇ। ਕਹਿੰਦਾ ਮੈਂ ਇਹਦੇ 'ਚ ਕੁਝ ਲਾਇਆ ਸੀਗਾ। ਮੈਂ ਕਿਹਾ ਕੀ ਲਾਇਆ ਸੀ ਇਹਦੇ ਵਿੱਚ? ਕਹਿੰਦਾ ਨਾ ਮੈਂ ਢਾਲੇ ਨੱਪੇ ਸੀ। ਮੈਂ ਕਿਉਂ? ਕਹਿੰਦਾ ਨਾ ਮੈਂ ਦੇਖਿਆ ਸੀ ਵੀ ਬੂਟਾ ਉੱਗਿਆ ਹੋਊਗਾ, ਫਿਰ ਪੈਸੇ ਲੱਗਿਆ ਕਰਨਗੇ। ਮੈਂ ਕਿਹਾ ਨਹੀਂ, ਇਦਾਂ ਨਹੀਂ ਹੁੰਦਾ। ਤੇ ਉਹ ਫਿਰ ਮੈਂ ਕਢਵਾਏ ਉਹਦੇ ਵਿੱਚੋਂ, ਉਹ ਤਿੰਨ ਚਾਰ ਢਾਲੇ ਉਹਨੇ ਵਿੱਚ ਨੱਪ ਰੱਖੇ ਮਿੱਟੀ ਦੇ, ਤੇ ਇਦਾਂ ਹੋ ਜਾਂਦਾ। ਤੇ ਆਪਾਂ ਤੁਹਾਨੂੰ ਰੀਅਲ ਦਿਖਾਉਣੇ ਆ ਜੋ ਵੀ ਆਪਾਂ, ਮੈਂ ਖੁਦ ਤੁਹਾਨੂੰ ਲਗਾ ਕੇ ਫੇਸ ਦੇ ਉੱਪਰ ਦਿਖਾਉਣੀ ਆ ਜਿਹੜੀ ਚੀਜ਼, ਕਿਉਂਕਿ ਇਹ ਹੁੰਦਾ ਹੈ ਕਿ ਕਈ ਚੈਨਲ ਐਸੇ ਵੀ ਹੈਗੇ ਆ ਜਿਹੜੇ ਹੱਥ ਦੇ ਉੱਪਰ ਲਗਾ ਕੇ ਦਿਖਾ ਦਿੰਦੇ ਆ। ਮੈਂ ਜੋ ਵੀ ਰੈਮੇਡੀ ਆ, ਮੈਂ ਆਪਣੇ ਫੇਸ ਦੇ ਉੱਪਰ ਪਹਿਲਾਂ ਮੈਂ ਖੁਦ ਲਗਾਉਣੀ ਆ, ਫਿਰ ਮੈਂ ਤੁਹਾਨੂੰ ਕਹਿੰਨੀ ਆ ਕਿ ਤੁਸੀਂ ਲਗਾਓ। ਜੇ ਕੋਈ ਵੀ ਸਾਈਡ ਇਫੈਕਟ ਮਤਲਬ ਹੋਊਗਾ ਤਾਂ ਮੈਨੂੰ ਵੀ ਤਾਂ ਹੋਊਗਾ ਹੀ ਨਾ। ਕਈ ਭੈਣਾਂ ਦੇ ਆਪਾਂ ਨੂੰ ਕਮੈਂਟ ਆ ਜਾਂਦੇ ਕੋਈ ਇਹਦਾ ਸਾਈਡ ਇਫੈਕਟ ਤਾਂ ਨਹੀਂ। ਦੇਖੋ ਜੀ, ਮੈਂ ਖੁਦ ਵੀ ਲਗਾਇਆ ਹੁੰਦਾ ਹੈ, ਜੇ ਮੈਨੂੰ ਡਰ ਹੋਊਗਾ ਨਾ ਵੀ ਮੇਰਾ ਵੀ ਫੇਸ ਖਰਾਬ ਹੋ ਜਾਊਗਾ, ਆਪਾਂ ਇਦਾਂ ਦੀ ਕੋਈ ਚੀਜ਼ ਨਹੀਂ ਕਰਦੇ ਜਿਹੜੀ ਨਾਲ ਕਿਸੇ ਦਾ ਫੇਸ ਖਰਾਬ ਹੋ ਜਾਵੇ। ਆਪਾਂ ਨੂੰ ਇਹ ਹੁੰਦਾ ਆਪਾਂ ਨੈਚੁਰਲ ਚੀਜ਼ ਹੀ ਦਿਖਾਉਣੇ ਆ, ਤੇ ਮੇਰੀ ਕੋਈ ਵੀ ਚੀਜ਼ ਆ ਜਿਹੜੀ ਦੱਸੀ ਹੋਈ, ਉਹਦੇ ਨਾਲ ਕੋਈ ਵੀ ਨੁਕਸਾਨ ਨਹੀਂ ਹੋਊਗਾ ਕਿਸੇ ਨੂੰ ਵੀ। ਤੇ ਚਲੋ ਠੀਕ ਹੈ ਜੀ, ਵੀਡੀਓ ਲੰਬੀ ਹੋ ਗਈ ਬਹੁਤ ਜ਼ਿਆਦਾ ਗੱਲਾਂ ਬਾਤਾਂ ਦੇ ਨਾਲ। ਮੇਰਾ ਜੀ ਕਰਦਾ ਹੁੰਦਾ ਕਿ ਮੈਂ ਤੁਹਾਡੇ ਨਾਲ ਵਾਧੂ ਸਾਰੀਆਂ ਗੱਲਾਂ ਕਰੀ ਜਾਵਾਂ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਠੀਕ ਹੈ ਜੀ, ਧੰਨਵਾਦ।